ਪਿਆਰੇ ਖਾਲਸਾ ਜੀ, ਆਓ ਕਲਗੀਧਰ ਪਾਤਸ਼ਾਹ ਦੀ ਬਖਸ਼ੀ ਹੋਈ ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਕੌਮ ਦੀ ਸ਼ਕਤੀ ਜੇ ਵੇਖਣੀ ਏ, ਕਦੇ ਗਿਣੋ ਨਾ ਉਹਦੇ ਮੁਰੀਦ ਕਿੰਨੇ, ਬੰਦੇ ਗਿਣੋ ਨਾ ਸਗੋਂ ਕਰੋ ਗਿਣਤੀ ਉਸ ਕੌਮ ਦੇ ਹੋਏ ਸ਼ਹੀਦ ਕਿੰਨੇ। ਖਾਲਸਾ ਜੀ, ਜਿਉਣਾ ਉਹਨਾਂ ਦਾ ਜਾਣਦੇ ਮਰਨ ਜਿਹੜੇ ਮਰ ਕੇ ਜੀਵਦੇ ਸਦਾ ਸੰਸਾਰ ਉੱਤੇ, ਵੇਲਾਂ ਉਹਨਾਂ ਦੀਆਂ ਜਗ ਤੇ ਰਹਿਣ ਹਰੀਆਂ, ਆਸ਼ਕ ਮਰਨ ਜੋ ਹਰੀ ਦਵਾਰ ਉੱਤੇ। ਜਿਹਨਾਂ ਪਹੁੰਚਣਾ ਮਾਹੀ ਦੇ ਦੇਸ਼ ਹੋਵੇ, ਕਰਦੇ ਮੰਜ਼ਿਲਾਂ ਉਹ ਤੇਗ ਦੀ ਧਾਰ ਉੱਤੇ। ਖੋਪਰ ਸੀਸ ਦੇ ਲੱਥਿਆਂ ਵੀ ਲੱਥਦੇ ਨਹੀਂ, ਮਸਤੀ ਚੜ੍ਹੇ ਜਾਂ ਮਸਤਾਨਿਆਂ ਨੂੰ। ਸਾਹਵੇਂ ਦੇਖ ਤਲਵਾਰ ਦੀ ਸ਼ਮਾ ਜਲਦੀ, ਕੋਈ ਨਾ ਸਕਦਾ ਰੋਕ ਪਰਵਾਨਿਆਂ ਨੂੰ। ਜਿਨ੍ਹਾਂ ਨੇ ਧਰਮ ਵਾਸਤੇ, ਨੇਕੀ ਵਾਸਤੇ, ਸੱਚ ਬਦਲੇ ਹੱਕਾਂ ਖਾਤਰ ਸਿੱਖ ਕੌਮ ਦੀ ਅਣਖ ਤੇ ਸ਼ਾਨ ਨੂੰ ਬਰਕਰਾਰ ਰੱਖਣ ਵਾਸਤੇ ਹੱਸ ਹੱਸ ਕੇ ਕੁਰਬਾਨੀਆਂ ਦਿੱਤੀਆਂ, ਉਹਨਾਂ ਕੌਮੀ ਮਰਜੀਵੜਿਆਂ ਦਲੇਰ ਸੂਰਬੀਰਾਂ ਨੂੰ ਢਾਡੀ ਜਥੇ ਵੱਲੋਂ ਪ੍ਰਣਾਮ ਕੀਤੀ ਜਾਂਦੀ ਹੈ।
ਹੋਵੇ ਪ੍ਰਣਾਮ ਸਾਡੀ, ਹੋਵੇ ਪ੍ਰਣਾਮ ਸਾਡੀ ਕੌਮ ਦੇ ਸ਼ਹੀਦਾਂ ਤਾਈਂ। ਹੋਵੇ ਪ੍ਰਣਾਮ ਸਾਡੀ ਕੌਮ ਦੇ ਸ਼ਹੀਦਾਂ ਤਾਈਂ। ਹੱਸ ਹੱਸ ਜਿੰਦ ਜੀਣਾ ਕੌਮ ਲੇਖ ਲਾਈਏ। ਹੱਸ ਹੱਸ ਜਿੰਦ ਜੀਣਾ ਕੌਮ ਲੇਖ ਲਾਈਏ। ਹੋਵੇ ਪ੍ਰਣਾਮ ਸਾਡੀ, ਹੋਵੇ ਪ੍ਰਣਾਮ ਸਾਡੀ ਕੌਮ ਦੇ ਸ਼ਹੀਦਾਂ ਤਾਈਂ। ਹੋਵੇ ਪ੍ਰਣਾਮ ਸਾਡੀ। ਵਾਰੇ ਵਾਰੇ ਜਾਏ ਐਸੇ ਕੌਮ ਦੇ ਮਰੀਦਾਂ ਉਤੋਂ ਸਿੱਖੀ ਵਾਲੀ ਸ਼ਾਨ ਜਿਨਾ ਜੱਗ ਚਮਕਾਈਏ। ਸਿੱਖੀ ਵਾਲੀ ਸ਼ਾਨ ਜਿਨਾ ਜੱਗ ਚਮਕਾਈਏ। ਹੋਵੇ ਪ੍ਰਣਾਮ ਸਾਡੀ, ਹੋਵੇ ਪ੍ਰਣਾਮ ਸਾਡੀ ਕੌਮ ਦੇ ਸ਼ਹੀਦਾਂ ਤਾਈਂ। ਹੋਵੇ ਪ੍ਰਣਾਮ ਸਾਡੀ।
ਕੌਮ ਤਾਈਂ ਲੋੜ ਜਦੋਂ ਪਈ ਕੁਰਬਾਨੀਆਂ ਦੀ, ਕੌਮ ਤਾਈਂ ਲੋੜ ਜਦੋਂ ਪਈ ਕੁਰਬਾਨੀਆਂ ਦੀ, ਛਾਲਾਂ ਮਾਰ ਆਏ ਮੂਹਰੇ ਪਿੱਠ ਨਾ ਦਿਖਾਈਏ, ਛਾਲਾਂ ਮਾਰ ਆਏ ਮੂਹਰੇ ਪਿੱਠ ਨਾ ਦਿਖਾਈਏ। ਹੋਵੇ ਪ੍ਰਣਾਮ ਸਾਡੀ, ਹੋਵੇ ਪ੍ਰਣਾਮ ਸਾਡੀ ਕੌਮ ਦੇ ਸ਼ਹੀਦਾਂ ਤਾਈਂ, ਹੋਵੇ ਪ੍ਰਣਾਮ ਸਾਡੀ। ਸਿੱਖੀ ਵਾਲਾ ਬੂਟਾ ਕਬ ਜਦੋਂ ਮੁਰਝਾਇਆ ਕਿਤੇ, ਜਦੋਂ ਮੁਰਝਾਇਆ ਕਿਤੇ, ਜਦੋਂ ਮੁਰਝਾਇਆ ਕਿਤੇ। ਸਿੱਖੀ ਵਾਲਾ ਬੂਟਾ ਕਬ ਜਦੋਂ ਮੁਰਝਾਇਆ ਕਿਤੇ, ਜਦੋਂ ਮੁਰਝਾਇਆ ਕਿਤੇ, ਜਦੋਂ ਮੁਰਝਾਇਆ ਕਿਤੇ। ਪਾਣੀ ਦੀ ਥਾਂ ਨਦੀ ਸਿੰਘਾ ਖੂਨ ਦੀ ਵਹਾਈ ਏ, ਪਾਣੀ ਦੀ ਥਾਂ ਨਦੀ ਸਿੰਘਾ ਖੂਨ ਦੀ ਵਹਾਈ ਏ। ਹੋਵੇ ਪ੍ਰਣਾਮ ਸਾਡੀ, ਹੋਵੇ ਪ੍ਰਣਾਮ ਸਾਡੀ ਕੌਮ ਦੇ ਸ਼ਹੀਦਾਂ ਤਾਈਂ, ਹੋਵੇ ਪ੍ਰਣਾਮ ਸਾਡੀ ਕੌਮ ਦੇ ਸ਼ਹੀਦਾਂ ਤਾਈਂ। ਹੱਸ ਹੱਸ ਜਿੰਦ ਜਿਨ੍ਹਾਂ ਕੌਮ ਲੇਖ ਲਾਈ ਏ, ਹੱਸ ਹੱਸ ਜਿੰਦ ਜਿਨ੍ਹਾਂ ਕੌਮ ਲੇਖ ਲਾਈ ਏ। ਹੋਵੇ ਪ੍ਰਣਾਮ ਸਾਡੀ, ਹੋਵੇ ਪ੍ਰਣਾਮ ਸਾਡੀ ਕੌਮ ਦੇ ਸ਼ਹੀਦਾਂ ਤਾਈਂ, ਹੋਵੇ ਪ੍ਰਣਾਮ ਸਾਡੀ ਕੌਮ ਦੇ ਸ਼ਹੀਦਾਂ ਤਾਈਂ, ਹੋਵੇ ਪ੍ਰਣਾਮ ਸਾਡੀ।